ਉਹਨਾਂ ਸੌਤ ਬੰਦੇ ਆ ਜੋ ਕਿ ਇਹ ਜਾਂ ਦੋ ਦਿਨ ਕੇ ਅੰਦਰ ਗੁੰਮੇ ਵੀ ਕਰ ਰਹੇ ਹੈ ਕਿ ਆਪਕੋ ਫਰੰਟ ਲਾਈਨ ਮੇਂ ਡਾਲੇਂਗੇ ਔਰ ਆਪ ਸਭ ਕੁਝ ਨਿਕਲਾਨਾ ਪੜੇਗਾ ਮੁਰੀ ਹਮ ਬਿਲਕੁਲ ਮੀਟ ਕੇ ਲੀਏ ਨਹੀਂ ਜਾ ਰਹਾ। ਹਮੇ ਕਿਸ ਰੂਸਤੀ ਸੈਨਾ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਵਾਪਸ ਭਾਰਤ ਲਿਆਉਣ ਲਈ ਪ੍ਰਧਾਨ ਮੰਤਰੀ ਵੱਲੋਂ ਰੂਸ ਪ੍ਰਧਾਨ ਮੰਤਰੀ ਨਾਲ ਕੀਤੀ ਗੱਲਬਾਤ ਫਸੇ ਨੌਜਵਾਨ ਦੇ ਮਾਪਿਆਂ ਵਿੱਚ ਖੁਸ਼ੀ ਦੀ ਲਹਿਰ ਗੀਤਾ। ਧੰਨਵਾਦ। ਰੂਸਤੀ ਸੈਨਾ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਲਈ ਤੇਜ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨਾਲ ਗੱਲਬਾਤ ਕੀਤੀ ਗਈ। ਬਾਅਦ ਵਿੱਚ ਰੂਸ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਣ ਦੀ ਤੋ ਬਤਾ ਤੀਨ ਦਾ ਫੈਸਲਾ ਲਿਆ ਗਿਆ ਹੈ ਇਸ ਫੈਸਲੇ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਵਿੱਚ ਖੁਸ਼ੀ ਦੀ ਲਹਿਰ ਦਿਖਾਈ ਦੇ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਰੂਸ ਵਿੱਚ ਚੱਲ ਰਹੀ ਜੂਤ ਵਿੱਚ ਪਹਿਲਾਂ ਹੀ 4 ਭਾਰਤੀ ਮਾਰੇ ਗਏ ਸੀ ਅਤੇ 10 ਭਾਰਤੀ ਵਾਪਸ ਆ ਗਏ ਸੀ ਲੇਕਿਨ ਅਜੇ ਵੀ 35 ਤੋਂ 40 ਭਾਰਤੀ ਰੂਸ ਵਿੱਚ ਫਸੇ ਹੋਏ ਹਨ ਉਥੇ ਹੀ ਭਾਰਤ ਸਰਕਾਰ ਰੂਸੀ ਸਿਆਣਾ ਵਿੱਚ ਯੁੱਧ ਲੜ ਰਹੇ ਸਾਰੇ ਭਾਰਤੀਆਂ ਨੂੰ ਵਾਪਸ ਲਿਆਉਣ ਲਈ ਜ਼ੋਰ ਲਗਾ ਰਿਹਾ ਸੀ ਹੁਣ ਇਸ ਵਿੱਚ ਕਾਮਯਾਬੀ ਮਿਲੀ ਹੈ ਉਥੇ ਹੀ ਗਰਦਾਸਪੁਰ ਦੇ ਪਿੰਡ ਟਿਹੀਵਾਲ ਦੇ ਰਹਿਣ ਵਾਲੇ ਨੌਜਵਾਨ ਗਗਨਦੀਪ ਸਿੰਘ ਵੀ ਰੂਸੀ ਸਿਆਣਾ ਵਿੱਚ ਫਸਿਆ ਹੋਇਆ ਹੈ ਪਰ ਹੁਣ ਉਸ ਦੀ ਵਾਪਸੀ ਦੀ ਖਬਰ ਸੁਣ ਕੇ ਉਸ ਦੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ ਉਥੇ ਹੀ ਉਸ ਦੇ ਪਿਤਾ ਪਲਵਿੰਦਰ ਸਿੰਘ ਨੇ ਪਾਰ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਗਗਨਦੀਪ ਸਿੰਘ ਪੀਤੀ 24 ਦਸੰਬਰ ਨੂੰ ਟੂਰਿਸਟ ਵਿਜੀਤੇ ਰਸ਼ੀਆ ਗਿਆ ਸੀ ਅਤੇ ਉੱਥੇ ਕੁੰਮਨ ਦੇ ਬਹਾਨੇ ਗੱਡੀ ਵਿੱਚ ਬਿਠਾ ਕੇ ਉਸ ਨੂੰ ਲੈ ਗਏ ਸਨ ਅਤੇ ਬਾਅਦ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਰੂਸ ਦੀ ਸਜਣਾ ਵਿੱਚ ਕੰਮ ਕਰੋ ਨਹੀਂ ਤਾਂ 10 ਸਾਲ ਦੀ ਕੈਦ ਹੋਵੇਗੀ ਹੁਣ ਸੁਣੋ ਕੀ ਕੁਝ ਕਿਹਾ ਗਗਨਦੀਪ ਸਿੰਘ ਦੇ ਪਿਤਾ ਪਲਵਿੰਦਰ ਸਿੰਘ ਨੇ ਹਾਂਜੀ ਸਾਡਾ ਬੱਚਾ ਸਾਰ ਟੂਰਿਸਟ ਵਿਜੀਤੇ ਗਿਆ ਸੀ ਰਸ਼ੀਆ ਸੂਰਤ ਵੀਦੇ ਤੋਂ ਗਿਆ ਸੀ 24 ਦਸੰਬਰ ਨੂੰ ਘਰ ਤੋਂ ਗਿਆ ਸੀ ਤੇ ਉੱਧਰ ਜਾ ਕੇ ਪਤਾ ਨਹੀਂ ਕੀ ਉਹਦੇ ਨਾਲ ਹੋਇਆ ਔਰ ਜ਼ੂਬਿਆਂ ਦੇ ਬੱਚੇ ਵੀ ਪੰਜਾਬ ਦੇ ਹਰਿਆਣੇ ਦੇ ਹੋਰ ਵੀ ਬੱਚੇ ਉਹਨਾਂ ਨੂੰ ਮਿਲੇ ਉੱਥੇ ਹੋਟਲ ਦੇ ਵਿੱਚ ਇਹਨਾਂ ਨੂੰ ਕੋਈ ਘੁਮਾਉਣ ਵਾਸਤੇ ਲੈ ਗਿਆ ਟੈਕਸੀ ਇਹਨਾਂ ਨੇ ਕਰ ਲਈ ਤੇ ਇਹ ਪਤਾ ਲੱਗਾ ਕਿ ਉਹ ਕਹਿੰਦੇ ਆਣ ਟੈਕਸੀ ਵਾਲੇ ਨੇ ਕੋਈ ਸਾਡੇ ਕੋ ਸਾਡੇ ਨਾਲ ਧੋਖਾ ਕੀਤਾ ਟੈਕਸੀ ਵਾਲੇ ਨੇ ਜੋ ਕਰਾਇਆ ਕੀਤਾ ਸੀ ਉਸ ਤੋਂ ਇਲਾਵਾ ਹੋਰ ਪੈਸੇ ਮੰਗਦਾ ਸੀ ਸਾਡੇ ਕੋਲ ਪੈਸੇ ਹੈ ਨਹੀਂ ਸੀ ਉਹਨੇ ਸਾਨੂੰ ਹਾਈਵੇ ਤੇ ਉਤਾਰ ਦਿੱਤਾ ਤੇ ਹਾਈਵੇ ਤੇ ਸਾਨੂੰ ਪੁਲਸ ਨੇ ਫੜ ਲਿਆ ਉਸਨੇ ਆਰਮੀ ਦੇ ਹਵਾਲੇ ਕਰ ਦਿੱਤਾ ਤੇ ਆਰਮੀ ਨੇ ਵੀ ਸ਼ਰਤ ਰੱਖ ਦਿੱਤੀ ਵੀ ਜਿਆਦਾ ਤੁਹਾਨੂੰ 10 ਸਾਲ ਦੀ ਕੈਦ ਹੋ ਜੇਗੀ ਨਹੀਂ ਤੇ 1 ਸਾਲ ਬਾਅਦ ਆਰਮੀ ਜੁਆਇਨ ਕਰੋ ਬੱਚੇ ਬਹੁਤ ਘਬਰਾ ਕੇ ਡਰ ਗਏ ਤੇ ਉਹਨਾਂ ਦਾ ਜਿਹੜਾ ਫਾਰਮ ਸੀ ਉਹ ਉਹ ਪਾਸ਼ਾ ਵੀ ਇਹਨਾਂ ਨੂੰ ਨਹੀਂ ਸੀ ਪਤਾ ਲੱਗਦਾ ਇਹਨਾਂ ਨੇ ਸਾਈਨ ਕਰ ਦਿੱਤੇ ਤੇ ਉਹਨਾਂ ਨੇ ਫਿਰ ਬੱਚਿਆਂ ਨੂੰ ਪੁੱਛਿਆ ਵੀ ਸਾਨੂੰ ਕਿਤੇ ਅੱਗੇ ਯੁੱਧ ਚ ਜਾ ਕੇ ਤੇ ਭੇਜੋਗੇ ਤਾਂ ਨਹੀਂ ਕਹਿੰਦੇ ਨਹੀਂ ਬਿਲਕੁਲ ਨਹੀਂ ਭੇਜਾਂਗੇ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏ ਕਿ ਜਾਬ ਸਕਾਉਟ ਦੀ ਜੌਬ ਦਿੱਤੀ ਜਾਏਗੀ ਪਰ ਇੱਧਰ ਇਸ ਦੇ ਉਲਟ ਹੋਇਆ ਬੱਚਿਆਂ ਨੂੰ ਸਿੱਧਾ ਜਾ ਕੇ ਕੈਂਪ ਵਿੱਚ 10-11 ਦਿਨ ਦੀ ਟ੍ਰੇਨਿੰਗ ਦਿੱਤੀ ਰਾਈਫਲ ਦੀ ਜੋ ਬੱਚੇ ਰਾਈਫਲ ਚੱਕਣਾ ਵੀ ਨਹੀਂ ਸੀ ਜਾਣਦੇ ਸਨ 10 ਜਾਂ 11 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਸਿੱਧਾ ਜੁਕ੍ਰੇਨ ਜਿੱਥੇ ਕਬਜ਼ੇ ਕੀਤੇ ਨੇ ਉੱਥੇ ਲੈ ਕੇ ਜੰਦ ਦੇ ਵਿੱਚ ਫਿਰ ਇੱਕ ਹਫਤਾ ਫਰੰਟ ਲਾਈਨ ਤੇ ਵੀ ਖੜਿਆ ਇੱਥੇ ਬਿਲਕੁਲ ਗੋਲਾਬਾਰੀ ਚੱਲ ਰਹੀ ਸੀ ਤੇ ਮੋਰਚੇ ਦੇ ਵਿੱਚ ਹੀ ਬੰਕਰ ਦੇ ਵਿੱਚ ਰਹਿੰਦੇ ਸਨ ਉੱਥੇ ਖਾਣਾ ਤੇ ਉੱਥੇ ਲੇਟਣਾ ਉੱਥੇ ਲੰਮੇ ਪੈਣਾ ਬਹੁਤ ਤੰਗ ਪਰੇਸ਼ਾਨ ਹੋ ਗਏ ਬੱਚੇ ਤੇ ਫਿਰ ਇੱਕ ਅਫਸਰ ਆਇਆ ਡਾਕਟਰ ਉਸਨੇ ਪੁੱਛਿਆ ਕਿ ਵੀ ਖਾਣਾ ਖਾਦਾ ਕਿ ਨਹੀਂ ਉਹ ਕਹਿੰਦੇ ਵੀ ਅਸੀਂ 3 ਦਿਨ ਹੋ ਗਏ ਕੋਈ ਖਾਣਾ ਨਹੀਂ ਖਾਦਾ ਉਹ ਕਹਿੰਦੇ ਕਿਉਂ ਨਹੀਂ ਖਾਦਾ ਕਹਿੰਦੇ ਇਸ ਕਰਕੇ ਨਹੀਂ ਖਾਦਾ ਕਿ ਇਹ ਖਾਣਾ ਸਾਡੇ ਕੋਲ ਨਹੀਂ ਖਾਦਾ ਜਾਂਦਾ ਮੀਟ ਔਰ ਚਾਵਲ ਇਹ ਨਹੀਂ ਖਾਦਾ ਜਾਂਦਾ ਇੱਕ ਬੱਚੇ ਕੋ ਪੀਲੀਆ ਹੋ ਗਿਆ ਸੀ ਬਿਮਾਰ ਵੀ ਹੋ ਗਿਆ ਫਿਰ ਉਸ ਡਾਕਟਰ ਨੇ ਅਫਸਰ ਨੂੰ ਉੱਪਰ ਰਿਪੋਰਟ ਭੜਾਇਆ ਵਿੱਚ ਉੱਪਰ ਜਿਹੜੀ ਰਿਪੋਰਟ ਦਿੱਤੀ ਤੇ ਬੱਚਾ ਨੂੰ ਥੋੜਾ ਜੋਦ ਤੋਂ ਥੋੜਾ ਜਿਹਾ ਪਿੱਛੇ ਕਰ ਦਿੱਤਾ ਇੱਕ 100 ਕਿਲੋਮੀਟਰ ਪਿੱਛੇ ਲੈ ਜਾਂਦਾ ਤੇ ਹੁਣ ਵੀ ਕਿਸੇ ਵੇਲੇ ਵੀ ਉਹ ਜਿਹੜੇ ਰਾਤ ਉਹਨਾਂ ਨੂੰ ਬੱਚਿਆਂ ਨੂੰ ਲੈ ਜਾਂਦੇ ਨੇ ਕੰਮ ਕਰਨ ਵਾਸਤੇ ਮੋਰਚੇ ਸਾਫ ਕਰਨ ਵਾਸਤੇ ਅਜੇ ਆਏ ਹੁੰਦੇ ਨੇ ਫਿਰ ਉਠਾ ਦਿੰਦੇ ਨੇ 3 ਵਜੇ ਖਾ ਲੈਂਦੇ ਨੇ ਤੇ ਫਿਰ ਉਹਨਾਂ ਦੀ ਰੋਟੀ ਪਾਣੀ ਵੀ ਬੱਚਿਆਂ ਨੂੰ ਨਹੀਂ ਪਸੰਦ ਬੱਚਿਆਂ ਨੇ ਆਪ ਆਣ ਕੇ ਫਿਰ ਕੰਮ ਤੋਂ ਆਣ ਕੇ ਫਿਰ ਕੋਈ ਮਕਰੋਨੀ ਵਗੈਰਾ ਬਣਾ ਕੇ ਖਾਂਦੇ ਨੇ ਤੇ ਬੜਾ ਔਖਾ ਟਾਈਮ ਕੱਢ ਰਹੇ ਨੇ ਹੁਣ ਪਤਾ ਲੱਗਾ ਸੀ ਕਿ ਸ਼੍ਰੀ ਨਰਿੰਦਰ ਮੋਦੀ ਜੀ ਚੈਨਲਾਂ 'ਤੇ ਵੀ ਪਤਾ ਲੱਗਾ टीवी ਤੇ ਵੀ ਪਤਾ ਲੱਗਾ ਕਿ ਸਾਡੇ ਪ੍ਰਧਾਨ ਮੰਤਰੀ ਰਸ਼ੀਆ ਗਏ ਨੇ ਤੇ ਬਹੁਤ ਖੁਸ਼ੀ ਮਨ ਨੂੰ ਹੋਈ ਬੜਾ ਸਕੂਨ ਹੋਇਆ ਕਿ ਸਾਡੇ ਬੱਚੇ ਵਾਪਸ ਆ ਜਾਣਗੇ ਪ੍ਰਧਾਨ ਮੰਤਰੀ ਨੇ ਪਤਾ ਲੱਗਿਆ ਕਿ ਗੱਲ ਕੀਤੀ ਹੈ ਬੱਚਿਆਂ ਦੇ ਮਸਲੇ ਵਿੱਚ ਕਿ ਸਾਡੇ ਭਾਰਤੀ ਨੌਜਵਾਨਾਂ ਨੂੰ ਰਿਹਾਅ ਕੀਤਾ ਜਾਵੇ ਜੋ ਜ਼ਬਰਦਸਤੀ ਜੁੱਧ ਵਿੱਚ ਭੇਜੇ ਹਨ ਤੇ ਅੱਗੇ ਤੋਂ ਨਸੀਹਤ ਦਿੱਤੀ ਹੈ ਕਿ ਆਸਾ ਕੋਈ ਵੀ ਭਾਰਤੀ ਕਿਸੇ ਨੂੰ ਇਸ ਤਰ੍ਹਾਂ ਤੋਕੇ ਦੇ ਨਾਲ ਪ੍ਰਤੀ ਕਰਕੇ ਜੁੱਧ ਵਿੱਚ ਨਹੀਂ ਖੜਨਾ ਇਹ ਉਹਨਾਂ ਦੀ ਪੁੱਤਨ ਦੇ ਨਾਲ ਗੱਲ ਹੋਈ ਆ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਪ੍ਰਧਾਨ ਮੰਤਰੀ ਸਾਡੇ ਬੱਚਾ ਨੂੰ ਵਾਪਸ ਲੈ ਕੇ ਆਉਣਗੇ